ਪਿੰਡ ਮਨਸੂਰਪੁਰ 'ਚ ਵੋਟਾਂ ਤੋਂ ਪਹਿਲਾਂ ਪਾਸ ਹੋਏ ਗਲੀਆਂ ਦੇ ਪੈਸੇ ਦਾ ਸਹੀ ਤਰੀਕੇ ਨਾਲ ਇਸਤੇਮਾਲ ਕਰਦੇ ਹੋਏ ਪਿੰਡ ਮਨਸੂਰਪੁਰ ਦੇ ਦਵਿੰਦਰ ਸਿੰਘ ਪੱਪੂ ਆਮ ਆਦਮੀ ਪਾਰਟੀ ਵੱਲੋਂ ਬਣਾਈਆਂ ਗਈਆਂ ਦੋ ਗਲੀਆਂ ਦਾ ਅੱਜ ਮੁਕੇਰੀਆਂ ਹਲਕਾ ਇੰਚਾਰਜ ਪ੍ਰੋ. ਗੁਰਧਿਆਨ ਸਿੰਘ ਮੁਲਤਾਨੀ ਆਮ ਆਦਮੀ ਪਾਰਟੀ ਹੋਰਾਂ ਨੇ ਰੀਵਨ ਕੱਟ ਕੇ ਉਦਘਾਟਨ ਕੀਤਾ ਗਿਆ ਤੇ ਇਸ ਮੌਕੇ ਤੇ ਪ੍ਰੋ. ਮੁਲਤਾਨੀ ਹੋਰਾਂ ਨੇ ਕਿਹਾ ਕਿ ਪੰਜਾਬ ਸਰਕਾਰਾਂ ਨੇ ਚੋਣਾਂ ਤੋਂ ਪਹਿਲਾਂ ਕੀਤੇ ਹੋਏ ਆਪਣੇ ਵਾਅਦਿਆਂ ਨੂੰ ਪੂਰਾ ਕਰਦੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਲੋਕਾਂ ਨਾਲ ਕੀਤੇ ਵਾਅਦੇ ਨੂੰ ਪੂਰਾ ਹੁੰਦਾ ਦੇਖ ਪੰਜਾਬ ਵਾਸੀ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਕਾਫੀ ਖੁਸ਼ ਨਜ਼ਰ ਆ ਰਹੀ ਹੈ, ਜਿਸ ਦੀ ਤਾਜ਼ਾ ਮਿਸਾਲ ਚੱਬੇਵਾਲ ਦੀ ਜ਼ਿਮਨੀ ਚੋਣਾਂ 'ਚ ਐਮ ਪੀ ਡਾ. ਰਾਜ ਕੁਮਾਰ ਚੱਬੇਵਾਲ ਦੇ ਬੇਟੇ ਡਾ. ਇਸ਼ਾਂਕ ਕੁਮਾਰ ਨੂੰ ਚੱਬੇਵਾਲ ਵਿੱਚ ਵੱਡੀ ਲੀਡ ਨਾਲ ਜਿਤਾਉਣ ਦਾ ਪ੍ਰਤੀਕ ਹੈ। ਇਸ ਮੌਕੇ ਤੇ ਪਿੰਡ ਮਨਸੂਰਪੁਰ ਦੇ ਮੁਹੱਲਾ ਵਾਸੀ ਭਾਰੀ ਗਿਣਤੀ ਵਿੱਚ ਹਾਜ਼ਰ ਸਨ। ਅੱਗੇ ਦੇਖੋ ਪੂਰੀ ਰਿਪੋਰਟ ਸੁਖਵਿੰਦਰ ਸਿੰਘ ਮਹਿਰਾ ਦੇ ਨਾਲ। ਜੇਕਰ ਤੁਸੀਂ Hoshiarpur Focus ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਉਹ ਜੇਈ ਐਸ ਡੀ ਸਾਰੇ ਐਕਸੀਅਨ ਹੈ ਮੌਜੂਦਾ ਦੇ ਘਰੇ ਚਲੇ ਗਏ, ਉਹਨਾਂ ਨੂੰ ਰਹਿਣ ਮੁਲਤਾਨੀ ਰੋਡ। ਆਹੋ, ਅੱਛਾ, ਆਹੋ।
ਕਈ ਗੱਲਾਂ ਮੇਰੀਆਂ, ਮੈਂ ਐਪਲੀਕੇਸ਼ਨ ਦੇਣੀ ਸਭ ਮੇਰੀ ਵਿੱਚੇ ਰਹਿ ਗਈ। ਆਹੋ, ਕੋਈ ਗੱਲ।
ਇੱਕ ਵਾਰੀ ਮੈਂ ਗਿਆ ਵਾਂ ਉਹਨਾਂ ਨਾਲ ਮਹਿੰਦੀਪੁਰੀਆਂ ਨਾਲ, ਗੱਲ ਬੜੀ ਵਧੀਆ ਉਹਨੇ।
ਮੁਲਤਾਨੀ ਸਾਹਿਬ ਜੀ, ਤੁਸੀਂ ਆ ਪਿੰਡ ਮਨਸੂਰਪੁਰ ਦੇ ਵਿੱਚ ਆਏ, ਉਦਘਾਟਨ ਕੀਤਾ ਗਲੀ ਦਾ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ। ਅ, ਜਿਵੇਂ ਕਿ ਹਰ ਪਿੰਡ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵਿਕਾਸ ਹੋਵੇ, ਉੱਦਾਂ ਹੀ ਪਿੰਡ ਮਨਸੂਰਪੁਰ 'ਚ ਪਿੱਛੇ ਪੈਸੇ ਦਿੱਤੇ ਗਏ ਸੀ ਔਰ ਕੁਝ ਗਲੀਆਂ ਦਾ ਕੰਮ ਰਹਿੰਦਾ ਸੀ ਕਰਨ ਵਾਲਾ, ਉਹ ਹੁਣੇ ਹੁਣੇ ਕੰਪਲੀਟ ਹੋਇਆ। ਅੱਜ ਇੱਕ ਗਲੀ ਦਾ ਉਦਘਾਟਨ ਕੀਤਾ। ਬਾਕੀ ਵੀ ਜਿਹੜੀਆਂ ਗਲੀਆਂ ਰਹਿੰਦੀਆਂ, ਉਹ ਜਲਦੀ ਤੋਂ ਜਲਦੀ ਕੰਪਲੀਟ ਕੀਤੀਆਂ ਜਾਣਗੀਆਂ। ਇਕੱਲਾ ਮਨਸੂਰਪੁਰ ਨਹੀਂ, ਪੂਰੇ ਹਲਕੇ ਵਿੱਚ ਅਸੀਂ ਹਰ ਪਿੰਡ ਨੂੰ ਫੰਡ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਅ, ਸਾਡੀ ਪਲੈਨਿੰਗ ਇਹ ਹੈ ਕਿ ਵੱਧ ਤੋਂ ਡਿਵੈਲਪਮੈਂਟ ਕੀਤੀ ਜਾਏ।
ਜੇਕਰ ਗੱਲ ਕੀਤੀ ਜਾਵੇ ਚੱਬੇਵਾਲ ਦੀ, ਇਸ ਟਾਈਮ ਚੱਬੇਵਾਲ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਫਤਿਹ ਹਾਸਲ ਕੀਤੀ ਹੈ। ਇਹ ਮੇਨ ਮੁੱਦਾ ਕੀ ਹੈ ਕਿ ਕੰਮ ਦੇ ਆਧਾਰ 'ਤੇ ਹੀ ਵੋਟਾਂ ਪਈਆਂ?
ਇਹ ਦੇਖੋ, ਪੰਜਾਬ ਵਿੱਚ ਚਾਰਾਂ ਵਿੱਚੋਂ ਤਿੰਨ ਸੀਟਾਂ ਬੜੇ ਵੱਡੇ ਮਾਰਜਨ ਨਾਲ ਆਮ ਆਦਮੀ ਪਾਰਟੀ ਜਿੱਤੀ ਹੈ। ਇਹ ਪ੍ਰੂਫ ਹੈ ਕਿ ਤਿੰਨ ਸਾਲ ਜੋ ਮਾਨ ਸਰਕਾਰ ਨੇ ਕੰਮ ਕੀਤੇ ਨੇ, ਲੋਕਾਂ ਨੇ ਉਸ 'ਤੇ ਉਹਨੂੰ ਪੋਜ਼ੀਟਿਵ ਹੁੰਗਾਰਾ ਦਿੱਤਾ, ਉਸ 'ਤੇ ਮੋਹਰ ਲਾਈ ਹੈ, ਤੁਹਾਡੇ ਕੰਮ ਠੀਕ ਨੇ। ਔਰ ਉਹ ਕੰਮਾਂ ਦੇ ਆਧਾਰ 'ਤੇ ਅਸੀਂ ਵੋਟਾਂ ਮੰਗੀਆਂ ਸੀ ਅਤੇ ਕੰਮਾਂ ਦੇ ਆਧਾਰ ਨੂੰ, ਕੰਮਾਂ ਨੂੰ ਦੇਖਦੇ ਹੋਏ ਲੋਕਾਂ ਨੇ ਪੂਰੇ ਪੰਜਾਬ 'ਚ ਖੂਬ ਵੋਟਾਂ ਪਾਈਆਂ ਔਰ ਆਮ ਆਦਮੀ ਪਾਰਟੀ ਨੂੰ ਚਾਰਾਂ ਵਿੱਚੋਂ ਤਿੰਨ ਸੀਟਾਂ ਦਿੱਤੀਆਂ।
ਠੀਕ ਹੈ। ਹਾਂਜੀ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਨਸੂਰਪੁਰ ਦੀ ਸੰਗਤ ਤੋਂ ਜਿੰਨੀ ਵੀ ਆਈ, ਜਿਹੜੇ ਸ- ਮੁਰਾਦਪੁਰ ਤੋਂ ਸਰਪੰਚ ਸਾਹਿਬ, ਮਹਿਤਪੁਰ ਤੋਂ ਵੀ, ਭੰਡੇਰੇ ਵਾਲੇ ਸਰਪੰਚ ਸਾਹਿਬ ਨੇ ਆਉਣਾ ਸੀ ਪਰ ਉਹਨਾਂ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ। ਅਤੇ ਜਿੰਨੀ ਵੀ ਸੰਗਤ ਆਈ ਉਹਨਾਂ ਦਾ ਵੀ ਧੰਨਵਾਦ ਅਤੇ ਆਮ ਪਾਰਟੀ ਦਾ ਉਸ ਨਾਲੋਂ ਜ਼ਿਆਦਾ ਧੰਨਵਾਦ, ਜਿਨ੍ਹਾਂ ਨੇ ਹਰ ਟਾਈਮ 'ਤੇ ਸਾਡੀ ਸੁਣਵਾਈ ਕੀਤੀ ਅਤੇ ਔਰ ਗ੍ਰਾਂਟਾਂ ਦਿੱਤੀਆਂ ਮਨਸੂਰਪੁਰ ਨੂੰ, ਅਤੇ ਜਿਹੜਾ ਕਿ ਆਹੀ ਕਾਫੀ ਵਿਕਾਸ ਪਿੰਡ ਦਾ ਕੀਤਾ ਅਤੇ ਜਿਹੜੀਆਂ ਹੁਣ ਚੋਣਾਂ ਵੀ ਜਿੱਤੀਆਂ ਨੇ ਵੀ ਵਿਕਾਸ ਦੇ ਸਿਰ 'ਤੇ ਜਿੱਤੀਆਂ ਨੇ। ਅਤੇ ਅਸੀਂ ਹਲਕਾ ਇੰਚਾਰਜ ਮੁਕੇਰੀਆਂ ਤੋਂ ਗੁਰਧਿਆਨ ਸਿੰਘ ਮੁਲਤਾਨੀ ਜੀ ਦਾ ਅਤੇ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।